ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਤਕਰੀਬਨ ਬਘਾਣੇ ਤੋਂ ਅੱਗੇ ਇੱਕ ਟਿੱਪਰ ਨਹਿਰ ਦੇ ਵਿੱਚ 22 ਟਾਇਰਾ ਡਿੱਗ ਪਿਆ। ਅਸੀਂ ਕਈ ਵੀਡੀਓ ਪਾਉਂਦੇ ਰਹਿੰਦੇ ਆ ਕਿ ਇਹਦੇ ਜਿਹੜੀ ਆ ਨਹਿਰ ਦੇ ਉੱਤੇ ਰੇਲਿੰਗ ਲੱਗੀ ਜਾਵੇ, ਰੇਲਿੰਗ ਲਾਉਣ ਦਾ ਕੋਈ ਨਾਂ ਨਹੀਂ ਰਹਿੰਦਾ। ਮੈਨੂੰ ਤਾਂ ਲੱਗਦਾ ਕਿ ਜਿੱਦਾਂ ਇਹ ਝਾੜੂ ਵਾਲੀ ਸਰਕਾਰ ਨੇ ਸਾਡਾ ਏਰੀਆ ਮਾਰਨ ਦਾ ਠੇਕਾ ਹੀ ਲੈ ਲਿਆ ਹੁੰਦਾ। ਉਹ ਭਰਾਵੋ, ਕਾਹਦਾ ਬਦਲਾਅ ਕਰਨ ਲੱਗੇ ਆ? ਬਦਲਾਅ ਸਾਨੂੰ ਮਾਰਨ ਦਾ ਕਰਨ ਲੱਗੇ ਆ। ਕਿੰਨੀ ਕੁ ਵਾਰੀ ਅਸੀਂ ਤੁਹਾਨੂੰ ਕਹੇ ਰੇਲਿੰਗ, ਮੈਂ ਰਾਹ ਦੇ ਵਿੱਚ ਵੀ ਦੇਖਿਆ, ਜਿਹੜੀ ਤੁਸੀਂ ਲੋਹੇ ਦੀ ਲਵਾਈ ਆ, ਸਰਕਾਰ ਨੇ ਲਵਾਈ ਓ ਆ ਰੇਲਿੰਗ, ਉਹਦੇ ਵਿੱਚ ਕੋਈ ਟਿੱਪਰ ਵੱਜ, ਕੋਈ ਗੱਡੀ ਉੱਪਰ ਤੱਕ ਚੜ੍ਹਦਾ। ਇੱਥੇ ਮਿੱਟੀ ਦੀ ਰੇਲਿੰਗ ਚਾਹੀਦੀ ਜਿਹਦੇ ਵਿੱਚ ਪੱਥਰ ਹੋਵੇ, ਇੱਕ ਘੱਟੋ ਘੱਟ ਵੀ ਇਹ 5-5 ਫੁੱਟ ਲੱਗੇ ਤੇ ਤਾਂ ਇੱਥੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਹੋ ਸਕਦੀ ਆ। ਆਹ ਤੁਸੀਂ ਟਿੱਪਰ ਆ ਦਿਖਾਓ ਜੀ, ਮੈਂ ਕੈਮਰਾ ਮੈਨ, ਟਿੱਪਰ ਦੇਖੋ, ਇਹ 22 ਟਾਇਰਾ ਵਾ, ਰੇਲ ਗੱਡੀ ਦੀ ਰੇਲ ਗੱਡੀ ਆ ਇਹ। ਆਹ ਦੇਖੋ ਟਿੱਪਰ ਕਿੱਦਾਂ ਪੁੱਠਾ ਹੋਇਆ ਵਾ। ਇਹਨੂੰ ਹੁਣ ਅਸੀਂ ਇਹ ਕਲੀਅਰ ਨਹੀਂ ਕਰ ਸਕਦੇ ਕਿ ਡਰਾਈਵਰ ਕੰਡਕਟਰ ਬਚ ਗਿਆ ਜਾਂ ਵਿੱਚ ਹੀ ਆ। ਵਾਹਿਗੁਰੂ ਕਿਰਪਾ ਕਰ। ਵੈਸੇ ਰਾਹਗੀਰਾਂ ਤੋਂ ਪਤਾ ਲੱਗਦਾ ਕਿ ਡਰਾਈਵਰ ਨੇ ਛਾਲ ਮਾਰ ਦਿੱਤੀ, ਬਚ ਗਿਆ, ਪਰ ਅਸੀਂ ਕਲੀਅਰ ਕੁਛ ਨਹੀਂ ਇਹਦੇ ਵਿੱਚ ਕਰ ਸਕਦੇ ਕਿਉਂਕਿ ਅਸੀਂ ਦੇਖਿਆ ਨਹੀਂ, ਇਹ ਪਤਾ ਨਹੀਂ ਕਦ ਦਾ ਦੇਖਿਆ। ਟਾਈਮ ਕੀ ਹੋ ਗਿਆ ਜੀ ਹੁਣ?
11,
11 ਵੱਜ ਚੁੱਕੇ ਆ। ਸਾਨੂੰ ਵੀ ਸੂਚਨਾ ਮਿਲੀ ਨੂੰ ਘੰਟਾ ਕੁ ਹੋ ਗਿਆ, ਪਤਾ ਨਹੀਂ ਹੁਣ ਇਹ ਕਦ ਦਾ ਡਿੱਗਿਆ, ਕਦ ਦਾ ਨਹੀਂ ਡਿੱਗਿਆ ਵਾ।
10 ਵਜੇ ਪੁੱਛ ਲਓ।
ਤੇ ਆਹ ਹੁਣ ਤੁਹਾਨੂੰ ਅਸੀਂ ਪ੍ਰਤੱਖ ਦਿਖਾਲਦੇ ਆ ਕਿ
ਬਾਬੇ ਵਿਸ਼ਵਕਰਮਾ।
ਹਾਂਜੀ ਬਾਬਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ ਜੀ।
ਇਹ ਕਿਹੜਾ ਪਿੰਡ ਹੈ ਜੀ?
ਇਹ ਬਘਾਣਾ।
ਇਹ ਤੁਸੀਂ ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ?
ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਰੇਲਿੰਗ ਲੱਗੇ ਇੱਥੇ। ਇਹ ਖੂਨੀ ਨਹਿਰ ਇਹਦਾ ਨਾਮ ਰੱਖਿਆ ਗਿਆ।
ਠੀਕ ਹੈ, ਬਿਸ ਦੁਆਬਾ ਨਹਿਰ ਨੂੰ ਕੱਟ ਕੇ ਲੋਕਾਂ ਨੇ ਖੂਨੀ ਨਹਿਰ ਕਹਿ ਦਿੱਤਾ ਇਹਨੂੰ।
ਖੂਨੀ ਨਹਿਰ ਰੱਖਦਾ, ਇਹਨੂੰ ਅਸੀਂ ਖੂਨੀ ਨਹਿਰ ਕਹਿੰਦੇ ਆ ਪਹਿਲਾਂ ਤੋਂ।
ਹਾਂਜੀ, ਠੀਕ ਹੈ ਜੀ,
ਕਿਸੇ ਵੀ ਜ਼ਬਾਨ ਤੋਂ ਪੁੱਛ ਲਓ, ਇਹਨੂੰ ਖੂਨੀ ਨਹਿਰ ਆ। ਅਸੀਂ ਦੇਖ ਕੇ ਬੰਦੇ ਦਾ ਬਚਾਅ ਹੋ ਗਿਆ,
ਠੀਕ ਹੈ, ਅੱਛਾ ਜੀ,
ਬੰਦੇ ਦਾ ਬਚਾਅ ਹੋ ਗਿਆ। ਅਸੀਂ ਕਿਹਾ ਜੀ ਜਿੱਦਾਂ ਆਦਮਪੁਰ ਤੋਂ ਮੇਹਟੀਆਣੇ ਤਾਈਂ ਰੇਲਿੰਗ ਲੱਗੀ ਆ, ਉਹ ਵੀ ਮਜ਼ਬੂਤ ਨਹੀਂ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਜੇ ਮਜ਼ਬੂਤ ਹੋਵੇ ਤਾਂ ਸਾਡੇ ਪਿੰਡਾਂ ਦਾ ਨੁਕਸਾਨ ਨਾ ਹੋਵੇ। ਇੱਥੇ ਅੱਜ ਤੋਂ 2 ਦਿਨ ਪਹਿਲਾਂ ਬਹੁਤ ਮੌਤਾਂ।
ਠੀਕ ਹੈ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਯਾਰ? ਟਿੱਪਰ ਡਿੱਗਿਆ ਵਾ, ਤੁਸੀਂ ਵੀ ਦੇਖ ਰਹੇ ਆ।
ਦੇਖੋ ਜੀ, ਸਰਕਾਰ ਦਾ ਤਾਂ ਅਸੀਂ ਕੱਲ ਵੀ ਸਿਆਪਾ ਕਰਕੇ ਆਏ ਆ, ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਆ। ਸਾਡੀ ਦੁਆਬਾ ਜਨਰਲ ਕੈਟਾਗਰੀ ਫਰੰਟ ਨੇ ਇੱਥੇ ਜਿੱਦੋਂ ਤੋਂ ਇਹ ਨਹਿਰ ਬਣੀ।
ਇਹ ਕੀ ਤੁਹਾਡੀਆਂ ਟਰਾਂਸਪੋਰਟ ਹੈ ਜੀ?
ਨਹੀਂ, ਸਾਡੀ ਸੰਸਥਾ ਹੈ ਜੀ, ਜਨਰਲ ਕੈਟਾਗਰੀ ਸਾਡੀ ਸੰਸਥਾ ਹੈ ਲੋਕਲ।
ਠੀਕ ਹੈ ਜੀ, ਹਾਂਜੀ। ਹਾਂਜੀ।
ਲੇਕਿਨ ਜਿਸ ਦਿਨ ਤੋਂ ਨਹਿਰ ਇਹ ਬਣਨ ਲੱਗੀ ਸੀ, ਅਸੀਂ ਉਸ ਦਿਨ ਤੋਂ ਮੰਗ ਕਰਦੇ ਸੀ ਕਿ ਇਹਦੇ ਨਾਲ ਸੇਫਟੀ ਗਾਰਡ ਲਾਏ ਜਾਣ, ਇੱਧਰਲੇ ਪਾਸੇ ਬਰਮ ਬਣਾਏ ਜਾਣ।
ਹਾਂਜੀ। ਠੀਕ ਹੈ ਜੀ।
ਕਿਉਂਕਿ ਦੂਸਰੇ ਪਾਸੇ, ਇਸ ਪਾਸੇ ਦਰਖਤ ਹੈ।
ਹਾਂਜੀ।
ਇੱਕ ਮਾਈਨਿੰਗ ਦਾ ਬੜਾ ਜ਼ੋਰ ਆ।
ਹਾਂਜੀ।
ਸਰਕਾਰ ਤਾਂ ਅੱਖਾਂ ਮੀਟ ਕੇ ਬੈਠੀ ਆ।
ਹਾਂਜੀ।
ਉਹ ਜਿਹੜੇ ਵੱਡੇ ਵੱਡੇ ਟਿੱਪਰ ਆ, ਵੱਡੀਆਂ ਗੱਡੀਆਂ ਆਉਂਦੀਆਂ ਆ, ਉਹ ਤਕਰੀਬਨ ਜਿਹੜੀਆਂ ਕੋਟ ਫਤੂਹੀ ਤੋਂ ਮੇਹਟੀਆਣੇ ਵੱਲ ਨੂੰ ਗੱਡੀਆਂ ਆਉਂਦੀਆਂ, ਉਹੀ ਨਹਿਰ ਦੇ ਵਿੱਚ ਡਿੱਗਦੀਆਂ, ਕਿਉਂਕਿ ਇਹ ਸਾਈਡ ਨਹੀਂ ਦਿੰਦੇ।
ਹਾਂਜੀ। ਇਹ ਆਪਣਾ ਟੂਲ ਪਲਾਜ਼ਾ ਮੋਹਰੇ ਲੱਗਾ ਬਰਾਮ, ਉਹ ਟੂਲ ਬਚਾਉਣ ਦੀ ਖਾਤਰ ਇੱਧਰ ਦੀ ਆਉਂਦੇ ਆ।
ਉਹ ਤੋਂ ਬਚਾਉਣ ਦੀ ਖਾਤਰ, ਟੂਲ ਤੋਂ ਬਚਾਉਣ ਦੀ ਖਾਤਰ। ਦੂਸਰਾ ਮਾਈਨਿੰਗ ਦੀਆਂ ਜਿੰਨੀਆਂ ਵੀ ਇਹ ਟਿੱਪਰ ਇੱਥੋਂ ਇਸ ਲਈ ਚੱਲਦੇ ਆ, ਸਰਕਾਰ ਦੇ ਟਿੱਪਰ ਚੱਲਦੇ ਆ ਜੀ, ਉਹ ਸਾਈਡ ਨਹੀਂ ਦਿੰਦੇ, ਸਾਈਡ ਜਾਣ ਕੇ ਮਾਰਦੇ ਆ।
ਹਾਂਜੀ। ਹਾਂਜੀ।
ਦਰਖਤ ਜਿਹੜੇ ਸੜਕ ਦੇ ਵਿੱਚ ਆ, ਉਹ ਦਰਖਤ ਤੋਂ ਬਚਾਉਣ ਦੀ ਖਾਤਰ ਜਿਹੜਾ ਇੱਧਰ ਨੂੰ ਦੱਬਦੇ ਆ ਤੇ ਕਈ ਹਾਦਸੇ ਹੋ ਚੁੱਕੇ ਆ ਇੱਥੇ, ਮੌਤਾਂ ਹੋ ਚੁੱਕੀਆਂ, ਮੋਟਰਸਾਈਕਲ ਡਿੱਗ ਚੁੱਕੇ ਆ, ਪਰਿਵਾਰ ਸਮੇਤ ਕਾਰਾਂ ਡਿੱਗ ਚੁੱਕੀਆਂ।
ਹਾਂਜੀ। ਠੀਕ ਹੈ ਜੀ, thank ਯੂ.
ਹਾਂਜੀ।
ਹਾਂਜੀ ਸਰਦਾਰ ਜੀ, ਆਪ ਕੀ ਕਹਿਣਾ ਚਾਹੁੰਦੇ ਆ?
ਮੈਂ ਸੁਰਜੀਤ ਸਿੰਘ, ਪਿੰਡ ਭੁੰਗਰਨੀ ਤੋਂ।
ਹਾਂਜੀ।
ਜਿੱਦਣ ਦੀ ਇਹ ਨਹਿਰ ਬਣੀ ਆ, ਮੇਰਾ ਖਿਆਲ ਆ ਕਿ ਅਸੀਂ ਤਕਰੀਬਨ ਡੀਸੀ ਸਾਹਿਬ ਨੂੰ, ਇੱਥੇ ਦੇ ਪ੍ਰਸ਼ਾਸਨ ਨੂੰ, ਇੱਥੇ ਦੇ ਐਮਪੀ ਸਾਹਿਬ ਨੂੰ ਅਸੀਂ ਕਿੰਨੇ ਮੰਗ ਪੱਤਰ ਦੇ ਚੁੱਕੇ ਆ ਕਿ ਇੱਥੇ ਹਾਦਸੇ ਹੋ ਰਹੇ ਬਾਰ-ਬਾਰ, ਕਿ ਇਹਨੂੰ ਬਚਾਇਆ ਜਾਵੇ।
ਹਾਂਜੀ। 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 ਠੀਕ ਹੈ ਜੀ। ਹਾਂਜੀ।
ਜਿਹੜੇ ਇਹ ਪ੍ਰਧਾਨ ਮੰਤਰੀ ਯੋਜਨਾ 'ਚ ਬਣੀ ਆ, ਇਹਦੇ ਜਿਹੜੇ ਬਰਮਾ 4-4 ਫੁੱਟ ਬਾਹਰ ਚਾਹੀਦੇ ਸੀ, ਉਹ ਵੀ ਬਰਮਾ ਉਹ ਖਾ ਗਏ।
ਹਾਂਜੀ। ਹਾਂਜੀ। ਖਾ ਗਿਆ ਜੀ।
ਜਿਹੜਾ ਇੱਧਰ ਅੱਗੇ ਬੰਨੀ ਬਣੀ ਹੋਈ ਸੀ, ਉਹ ਵੀ ਤੋੜ ਕੇ ਉਹਨੇ ਭਰਤੀ ਪਾ ਲਈ ਵਿੱਚ।
ਉਹ ਤਾਂ ਮਿੱਟੀ ਵੀ ਨਹੀਂ ਵੇਚੀ ਜੀ, ਅਸੀਂ ਆਪ ਦੇਖਿਆ ਟਰਾਲੀਆਂ, ਕਿਸੇ ਨੇ ਉਹਨਾਂ ਨੂੰ ਪੁੱਛਿਆ ਨਹੀਂ।
ਉਹ ਮਿੱਟੀ ਵੇਚ ਦਿੱਤੀ, ਸਾਰੀ ਮਿੱਟੀ ਵੇਚ ਦਿੱਤੀ। ਅਸੀਂ ਪ੍ਰਸ਼ਾਸਨ ਨੂੰ ਬਹੁਤ ਵਾਰੀ ਕਹਿ ਚੁੱਕੇ ਹਾਂ ਜੀ, ਜਿੰਨੀ ਦੇਰ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਡਿੱਗਦਾ ਹੈ ਨਾ ਇਹਦੇ ਵਿੱਚ, ਜੇ ਮਰਦਾ ਨਹੀਂ, ਉਹਨਾਂ ਦੀ
ਹਾਂਜੀ। ਹਾਂਜੀ।
ਮੰਤਰੀ ਨੇ ਡਿੱਗੂਗਾ ਉਹਨਾਂ ਚਿਰ ਨਹੀਂ,
ਫੈਮਿਲੀ ਦਾ ਨਹੀਂ ਮਰਦਾ, ਉਨੀ ਦੇਰ ਉਹਨੇ ਕੁਝ ਨਹੀਂ ਕਰਨਾ।
ਠੀਕ ਹੈ ਜੀ।
ਮੰਤਰੀ ਡਿੱਗੇ ਫੇਰ ਵਾ,
ਜਨਤਾ ਨੂੰ ਉਹ ਕੁਝ ਨਹੀਂ ਸਮਝਦੇ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਅਸੀਂ ਇਹ ਹੁਣ ਵੀ ਕੱਲ ਵੀ ਮੰਗ ਪੱਤਰ ਦੇ ਕੇ ਆਏ ਹਾਂ ਡੀ ਸਾਹਿਬ ਨੂੰ।
ਹਾਂਜੀ।
ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਅਸੀਂ ਇਹੀ ਬਾਰ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਕੋਈ ਜੇ ਤਾਂ ਇਹਨੀ ਸਾਡੀ ਸੁਣ ਲਈ, ਥੋੜੇ ਦਿਨਾਂ 'ਚ ਕਰ ਲਿਆ, ਨਹੀਂ ਤਾਂ ਅਗਲੇ ਹਫਤੇ ਅਸੀਂ ਰੋਡ ਜਾਮ ਕਰਾਂਗੇ, ਅਸੀਂ ਜਾਮ ਲਾਵਾਂਗੇ।
ਹਾਂਜੀ। ਬਹੁਤ ਵਧੀਆ, ਬਹੁਤ ਵਧੀਆ।
ਅਸੀਂ ਸਾਰੇ ਜਿਹੜੇ ਵੀ ਮੇਰੇ ਵੀਡੀਓ ਰਾਹੀਂ ਸੁਣ ਰਹੇ ਆ, ਮੈਂ ਨਗਰ ਨਿਵਾਸੀ ਸਾਰੇ ਪਿੰਡ ਵਾਲਿਆਂ ਨੂੰ ਕਹਿ ਰਿਹਾ ਕਿ ਜਿੱਦਣ ਅਸੀਂ ਕਾਲ ਦੇਵਾਂਗੇ, ਉਦੋਂ ਸਾਰੇ ਮੀਡੀਆ ਨੇ ਪਹੁੰਚਣ, ਸਾਡਾ ਸਾਥ ਦੇਣ ਤੇ ਅਸੀਂ ਇਹ ਕਰਵਾ ਕੇ ਹਟਾਂਗੇ।
ਹਾਂਜੀ। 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 ਠੀਕ ਹੈ, ਸਾਨੂੰ ਵੀ ਕਾਲ ਕਰਿਓ, ਅਸੀਂ ਵੀ ਆਵਾਂਗੇ।
ਉਹਨਾਂ ਚਿਰ ਰੋਡ ਨਹੀਂ ਖੁੱਲਣ ਦੇਵਾਂਗੇ।
ਅਸੀਂ ਜ਼ਰੂਰ ਕਰਾਂਗੇ ਜੀ, ਅਸੀਂ ਜ਼ਰੂਰ ਕਰਾਂਗੇ। ਅਸੀਂ ਪਤਾ ਨਹੀਂ ਖਰੇ 10 ਮੰਗ ਪੱਤਰ ਦੇ ਚੁੱਕੇ ਹਾਂ।
Thank you, thank you, thank you. Babu ji, ਕੁਛ ਕਹਿਣਾ ਚਾਹੁੰਦੇ?
ਗਿਆ 10ਵਾਂ 12ਵਾਂ ਦੂਆ।
ਇਹ ਜਨਤਾ ਦਾ ਦੇਖੋ ਕਿੱਦਾਂ ਰਸ਼ ਪਿਆ ਵਾ। ਇਹ ਮੁੰਡਾ ਕੋਟ ਤੇ। ਹਾਂਜੀ, ਕੀ ਨਾਂ ਜੀ ਆਪਣਾ?
ਹਰਦੀਪ ਸਿੰਘ ਜੀ।
ਤੁਸੀਂ ਵੀ ਕਈ ਵਾਰ ਨਹਿਰ ਵਿੱਚ ਵੜਦੇ ਆ, ਜਿੱਦਾਂ ਜਾਂ ਕੁਝ ਡਿੱਗ ਪੈਂਦਾ ਕਿ ਸਵਾਰੀਆਂ ਦੀ ਜਾਨ ਬਚਾਉਂਦੇ ਪੈਸੇਂਜਰਾਂ ਦੀ, ਕਿ ਕੀ ਸਰਕਾਰ ਤੋਂ ਮੰਗ ਕਰਨੀ ਚਾਹੁੰਦੇ ਆ?
ਸਪੋਰਟ ਲਾਉਣੀ ਚਾਹੀਦੀ ਸਾਈਡਾਂ ਤੇ, ਇਹੀ ਮੰਗ ਹੈ ਸਰਕਾਰ ਤੋਂ ਤਾਂ। ਹਰੇਕ ਕੋਈ ਗੱਡੀ ਵਾਲਾ ਡਿੱਗਦਾ, ਕੋਈ ਐਕਟਿਵਾ ਸਕੂਟਰੀ ਤੇ ਉਹ ਡਿੱਗਦੀਆਂ, ਕੋਈ ਆਟੋ ਵਾਲਾ ਡਿੱਗ ਪੈਂਦਾ ਨਹਿਰ 'ਚ ਸਣੇ ਸਵਾਰੀਆਂ। ਸਪੋਰਟ ਲਾਉਣੀ ਚਾਹੀਦੀ ਸਾਈਡਾਂ ਤੇ।
ਠੀਕ ਹੈ, thank you. ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਅਤੁਲ।
ਕਿਹੜਾ ਪਿੰਡ ਹੈ ਜੀ?
ਮੈਂ ਹਿਮਾਚਲ ਤੋਂ ਉੱਦਾਂ।
ਅੱਛਾ ਜੀ, ਕੀ ਸਰਕਾਰ ਤੋਂ ਮੰਗ ਕਰਦੇ ਆ?
ਅਸੀਂ ਇੱਥੇ ਰੈਲਿੰਗ ਲਗਾਈ ਜਾਵੇ।
ਠੀਕ ਹੈ ਜੀ, thank. ਇਹ ਦੇਖੋ ਕਿ ਆਮ ਜਨਤਾ ਦੀ ਭੀੜ ਇਕੱਠੀ ਹੋਈ ਵਾ। ਹਾਂਜੀ, ਹੁਣ ਭੀੜ ਵੀ ਕੀ ਕਰੇ, ਭੀੜ ਵੀ ਕਿਆ ਕਰੇ ਇੱਥੇ।
ਇਹ ਲਾਈਵ ਚੱਲਦਾ ਕਿ ਹਾਲੇ ਚਲਾਉਂਗੇ?
ਆਹ ਗੱਡੀ ਦਾ ਨੰਬਰ ਆ ਜੀ, ਹੈਗਾ ਪੁੱਠਾ RJ07। ਹਾਂ, ਇਹ ਦੇਖ ਲਓ ਜੀ, ਆਪੇ ਫੜ ਲਿਓ।
ਕੀ ਹੋਇਆ ਕਿ ਨਹੀਂ?